ਹਾਂਜੀ ਸੰਗਤੋ, ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਕਰੋ ਸ੍ਰੀ fatehgarh sahib ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਹੋਈ ਸੀ। ਇੱਥੇ ਤਾਂ ਖੈਰ ਸਾਰੇ ਆਉਂਦੇ ਹੀ ਰਹਿੰਦੇ ਨੇ, ਹੈ ਨਾ, ਆਏ ਵੀ ਹੋਣੇ ਆ, ਕਿਉਂਕਿ ਆਉਣਾ ਬਣਦਾ ਵੀ ਹੈ ਇਸ ਜਗ੍ਹਾ 'ਤੇ। ਇਹ ਜਗ੍ਹਾ ਦਾ ਆਪਾਂ ਦੇਣ ਦੇ ਹੀ ਨਹੀਂ ਸਕਦੇ। ਸਿੱਖ ਧਰਮ 'ਚ ਬਹੁਤ ਮਹਾਨ ਜਗ੍ਹਾ ਇੱਥੇ। ਆਪਣੀ ਸਿੱਖ ਕੌਮ ਸਾਰੀ ਉਮਰ ਇਸ ਜਗ੍ਹਾ ਦਾ ਦੇਣ ਨਹੀਂ ਦੇ ਸਕਦੀ। ਇੰਨੀਆਂ ਵੱਡੀਆਂ ਸ਼ਹਾਦਤਾਂ ਇੰਨੀ ਛੋਟੀ ਉਮਰ ਦੇ ਵਿੱਚ ਕੀਤੀਆਂ ਹੋਈਆਂ ਨੇ ਸਿੱਖ ਧਰਮ ਲਈ। ਇੱਕ ਮਹਾਨ ਯੋਧੇ ਕਹਿ ਸਕਦੇ ਇਹਨਾਂ ਨੂੰ, ਮਹਾਨ ਯੋਧੇ ਕਹਿ ਹੀ ਨਹੀਂ ਸਕਦੇ, ਹੈਗੇ ਹੀ ਨੇ ਮਹਾਨ ਸ਼ਹੀਦ, ਮਹਾਨ ਯੋਧੇ। ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਦਲੇਰੀ ਨਾਲ ਆਪਣੀ ਸਿੱਖ ਕੌਮ ਲਈ ਸ਼ਹਾਦਤਾਂ ਦੇਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਇਹਨਾਂ ਦਾ ਨਾਮ ਤਾਂ ਹੀ ਇਤਿਹਾਸ ਸਭ ਤੋਂ ਪਹਿਲਾਂ ਆਉਂਦਾ ਛੋਟੇ ਸਾਹਿਬਜ਼ਾਦਿਆਂ ਦਾ। ਜਦੋਂ ਵੀ ਆਪਾਂ ਸ਼ਹੀਦੀਆਂ ਦੀ ਗੱਲ ਤੁਰਦੀ ਆ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਨਾਮ ਆਉਂਦਾ, ਕਿਉਂਕਿ ਸ਼ਹੀਦੀ ਬਹੁਤ ਵੱਡੀ ਸ਼ਹੀਦੀ ਹੈ ਅਤੇ ਬਹੁਤ ਛੋਟੀ ਉਮਰ 'ਚ ਪਾਈ ਹੋਈ ਸ਼ਹੀਦੀ ਹੈ। ਹਾਂਜੀ, ਸ੍ਰੀ fatehgarh sahib ਤੋਂ ਬਾਅਦ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ ਅਤੇ chamkaur sahib. ਹੁਣ ਤੁਹਾਨੂੰ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਸਾਹਿਬ ਦੇਖੋਗੇ ਤੁਸੀਂ ਅੱਗੇ ਚੱਲ ਕੇ। ਵੈਸੇ ਜਿਹੜੇ ਵੀਰ ਇੱਥੇ ਆਉਂਦੇ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਨਾ, ਉਹਨਾਂ ਨੇ ਦੇਖਿਆ ਵੀ ਹੋਊਗਾ ਗੁਰਦੁਆਰਾ ਸਾਹਿਬ ਵੀ। ਖੈਰ ਆਉਣਾ ਵੀ ਬਣਦਾ ਆਪਣਾ ਹਰੇਕ ਬੰਦੇ ਦਾ ਇੱਥੇ, ਸਿੱਖ ਧਰਮ ਦੇ ਵਿੱਚ, ਇਹ ਕੋਈ ਵੀ ਧਰਮ ਆ ਚਲੋ, ਹਰੇਕ ਬੰਦੇ ਦਾ ਇੱਥੇ ਆਉਣਾ ਬਣਦਾ, ਕਿਉਂਕਿ ਇੱਥੇ ਸ਼ਹੀਦੀਆਂ ਦੋਨੋਂ ਜਗ੍ਹਾ 'ਤੇ ਬਹੁਤ ਵੱਡੀਆਂ ਸ਼ਹੀਦੀਆਂ ਨੇ। ਬਹੁਤ ਛੋਟੀ ਉਮਰ 'ਚ ਚਾਰੇ ਸਾਹਿਬਜ਼ਾਦਿਆਂ ਨੇ ਦੋਨੋਂ ਜਗ੍ਹਾ 'ਤੇ ਸ਼ਹੀਦੀਆਂ ਦਿੱਤੀਆਂ ਹੋਈਆਂ ਨੇ। ਹਾਂਜੀ, ਇਹ ਅੰਮ੍ਰਿਤਸਰ ਵਾਂਗੂ ਦੁਕਾਨਾਂ ਦੀ ਵੀ ਉਵੇਂ ਮੋਡੀਫਿਕੇਸ਼ਨ ਕੀਤੀ ਹੋਈ ਹੈ, ਜਿਵੇਂ ਉੱਥੇ ਇੱਕੋ ਸਾਰ ਦੀਆਂ ਦੁਕਾਨਾਂ ਨੇ, ਇੱਥੇ ਵੀ ਉਵੇਂ ਹੀ ਦੁਕਾਨਾਂ ਸਾਰੀਆਂ ਇਕਸਾਰ ਕਰ ਦਿੱਤੀਆਂ ਗਈਆਂ ਨੇ। ਇਹ ਸਰਕਾਰ ਨੇ ਕਰਵਾਈਆਂ ਹੋਣੀਆਂ ਸ਼ਾਇਦ, ਉਹਨਾਂ ਦੀ ਉਪਰਾਲਾ ਹੋਣਾ। ਅਤੇ ਉਸ ਤੋਂ ਅੱਗੇ ਗੁਰਦੁਆਰਾ ਸਾਹਿਬ ਆਈ ਗਿਆ ਸਾਹਮਣੇ, ਉਹਨਾਂ ਦੇ ਦਰਸ਼ਨ ਕਰੋ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿੱਥੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਨੇ ਸ਼ਹੀਦੀਆਂ ਦਿੱਤੀਆਂ ਸੀ। ਜਦੋਂ ਆਪਾਂ ਇਸ ਜਗ੍ਹਾ 'ਤੇ ਆ ਕੇ ਨਾ ਉਹੀ ਪੁਰਾਣੇ ਸਾਕੇ ਨੂੰ ਯਾਦ ਕਰਦੇ ਹਾਂ ਤਾਂ ਇੱਕਦਮ ਇੱਕ ਖੋਹ ਜਿਹੀ ਪੈਂਦੀ ਆ ਦਿਲ ਨੂੰ, ਐਵੇਂ ਹੁੰਦਾ ਇੱਕ ਸਕੂਨ ਵੀ ਮਿਲਦਾ ਇੱਥੇ ਆ ਕੇ, ਕਿਉਂਕਿ ਉਹਨਾਂ ਦੀ ਮੌਜੂਦਗੀ ਇੱਥੇ ਹੀ ਆ, ਹੈ ਨਾ, ਹੈਗੇ ਉੱਥੇ ਇੱਥੇ ਹੀ ਮੌਜੂਦ ਨੇ। ਆਪਾਂ ਨੂੰ ਨਹੀਂ ਦਿਖਦੇ, ਚਲੋ ਅਲੱਗ ਗੱਲ ਆ, ਇੰਨੇ ਆਪਾਂ ਕਰਮ ਵਾਲੇ ਨਹੀਂ ਹੈਗੇ ਵੀ ਆਪਾਂ ਉਹਨਾਂ ਦੇ ਦਰਸ਼ਨ ਕਰ ਸਕੀਏ, ਪਰ ਮੌਜੂਦ ਤਾਂ ਉਹ ਇੱਥੇ ਨੇ, ਪਰ ਸਕੂਨ ਬਹੁਤ ਮਿਲਦਾ ਅਤੇ ਇੱਕ ਦਿਲ ਨੂੰ ਖਿੱਚ ਜਿਹੀ ਵੀ ਪੈਂਦੀ ਆ ਉਹਨਾਂ ਦੀ ਸ਼ਹਾਦਤ ਬਾਰੇ ਸੁਣ ਕੇ। ਬਹੁਤ ਮਨ ਬਹੁਤ ਉਦਾਸ ਹੁੰਦਾ। ਅਤੇ ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਅੰਦਰੋਂ ਦਰਬਾਰ ਸਾਹਿਬ ਦੇ।
ਕਾਫੀ ਵੀਰ ਤਾਂ ਇੱਥੇ ਆਏ ਵੀ ਹੋਣੇ, ਜਿਹੜੇ ਨਹੀਂ ਵੀ ਆਏ, ਜਾਂ ਕਈ ਵੀਰ ਬਾਹਰ ਬੈਠੇ ਨੇ, ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਨਹੀਂ ਵੀ ਆ ਸਕਦੇ, ਤਾਂ ਸਾਡਾ ਮੋਟਿਵ ਇਹ ਸੀ ਵੀ ਉਹ ਵੀ ਇੱਥੇ ਦਰਸ਼ਨ ਕਰ ਸਕਣ ਹੈ ਨਾ ਇਸ ਜਗ੍ਹਾ ਦੇ, ਕਿਉਂਕਿ ਅਸੀਂ ਇੱਥੇ ਆਏ ਸੀ, ਅਸੀਂ ਸੋਚਿਆ ਵੀ ਚਲੋ ਨਾਲ ਨਾਲ ਹੋਰ ਵੀਰਾਂ ਭੈਣਾਂ ਨੂੰ ਵੀ ਦਰਸ਼ਨ ਕਰਾ ਦਈਏ। ਅਤੇ ਇਸ ਦੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜੇ ਅੱਗੇ chamkaur sahib ਦੇ ਵਿੱਚ ਪਹਿਲਾਂ ਸਰਕਾਰ ਨੇ ਬਣਾਈ ਸੀ ਦਾਸਤਾਨ ਏ ਸ਼ਹਾਦਤ, ਉਹਦੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ, ਉਹ ਵੀ ਬਹੁਤ ਦੇਖਣ ਵਾਲੀ ਜਗ੍ਹਾ। ਟਾਈਮ 'ਚੋਂ ਟਾਈਮ ਕੱਢ ਕੇ ਜਦੋਂ ਵੀ ਕਿਤੇ ਤੁਸੀਂ ਟੂਰਿਸਟ ਪਲਾਨ ਬਣਾਉਂਦੇ ਹੋ ਤਾਂ ਸਭ ਤੋਂ ਪਹਿਲੇ ਪਲਾਨ ਇਹੀ ਰੱਖਿਆ ਕਰੋ ਸ੍ਰੀ fatehgarh sahib ਅਤੇ chamkaur sahib ਦਾ। ਬਾਕੀ ਉਸ ਤੋਂ ਬਾਅਦ ਅੱਗੇ ਜਿੱਥੇ ਵੀ ਤੁਸੀਂ ਘੁੰਮਣ ਜਾਣਾ, ਜਿਵੇਂ ਜੇ ਤੁਸੀਂ ਇੱਧਰ ਸ਼ਿਮਲੇ ਵੱਲ ਵੀ ਚੱਲਦੇ ਹੋ ਤਾਂ fatehgarh sahib ਅਤੇ chamkaur sahib ਤੋਂ ਫਿਰ ਘੁੰਮ ਕੇ ਤੁਸੀਂ ਰੋਪੜ ਨੂੰ ਹੋ ਕੇ ਅੱਗੇ ਲੰਘ ਜਾਇਆ ਕਰੋ ਆਪਣੇ ਆਪਣੇ ਜਿੱਧਰ ਵੀ ਜਿਹਨੇ ਜਾਣਾ, ਚਾਹੇ ਅਨੰਦਪੁਰ ਸਾਹਿਬ ਲੰਘਦਾ ਅੱਗੇ ਕੋਈ, ਚਾਹੇ ਨੈਣਾ ਦੇਵੀ ਜਾਂਦਾ ਕੋਈ, ਅੱਗੇ ਕਿਤੇ ਵੀ ਜਾਂਦਾ, ਇੱਥੇ ਵੀ ਇੱਕ ਵਾਰ ਜ਼ਰੂਰ ਹੋ ਕੇ ਜਾਇਆ ਕਰੋ। ਆਪਣਾ ਇੱਥੇ ਆਉਣਾ ਬਣਦਾ ਵੀ ਆ, ਕਿਉਂਕਿ ਉਹਨਾਂ ਨੇ ਆਪਣੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਇੱਥੇ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਿਆ, ਇੱਥੇ ਨਾਲ ਨਾਲ ਵਸੋਂ ਬਹੁਤ ਜ਼ਿਆਦਾ, ਮਤਲਬ ਕਿ ਘਰ ਬਹੁਤ ਜ਼ਿਆਦਾ ਨੇ। ਘਰਾਂ ਦੇ ਕਰਕੇ ਇੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਤੰਗੀ ਜ਼ਰੂਰ ਆ, ਕਿਉਂਕਿ ਇਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਘਰ ਆ ਗਏ, ਕਾਫੀ ਲੋਕਾਂ ਦੇ ਘਰ ਨੇ। ਇਹ ਗੁਰਦੁਆਰਾ ਸਾਹਿਬ ਵਿੱਚ ਆ ਗਿਆ, ਆਲੇ ਦੁਆਲੇ ਲੋਕਾਂ ਦੇ ਘਰ ਆ ਗਏ। ਜਿਵੇਂ ਆਮ ਦੇਖਿਆ ਆਪਾਂ ਨੇ ਗੁਰਦੁਆਰਾ ਸਾਹਿਬ ਅਲੱਗ ਹੁੰਦੇ ਨੇ, ਕਾਫੀ ਜਗ੍ਹਾ ਪਈ ਹੁੰਦੀ ਹੈ, ਪਰ ਇੱਥੇ ਘਰ ਬਹੁਤ ਨੇ ਆਲੇ ਦੁਆਲੇ। ਜਿਵੇਂ ਇਹ ਗਲੀ ਜਾਂਦੀ ਹੈ, ਇਹ ਗਲੀ ਤੋਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਸਮੱਸਿਆ ਜ਼ਰੂਰ ਆ। ਮੈਂ ਹੁਣ ਇਹ ਸਾਹਮਣੇ ਗਲੀ ਜਾਂਦੀ ਹੈ, ਉਸ ਤੋਂ ਅੱਗੇ ਤੁਹਾਨੂੰ ਪਿੱਛੇ ਵੀ ਦਿਖਾਵਾਂਗੇ। ਇੱਧਰ ਵੀ ਇਹ ਛੋਟੀਆਂ ਛੋਟੀਆਂ ਦੁਕਾਨਾਂ ਲਗਾਈਆਂ ਹੋਈਆਂ ਨੇ ਲੋਕਾਂ ਨੇ ਆਪਣੀਆਂ, ਚਲੋ ਆਪਣੇ ਰੁਜ਼ਗਾਰ ਲਈ ਲਗਾਈਆਂ ਨੇ, ਹਰੇਕ ਬੰਦਾ ਹੀ ਕਰਦਾ ਰੁਜ਼ਗਾਰ। ਉਸ ਤੋਂ ਅੱਗੇ ਦੇਖੋ ਇੱਧਰ ਇੱਕ ਸਾਈਡ 'ਤੇ ਤੁਹਾਨੂੰ ਗਲੀ ਦਿਖਾਉਂਦੇ ਹਾਂ ਇੱਥੋਂ। ਇੱਧਰ ਗੁਰਦੁਆਰਾ ਸਾਹਿਬ ਦਾ ਗੇਟ, ਦੂਸਰਾ ਗੇਟ ਆ ਗਿਆ, ਇੱਕ ਗੇਟ ਉਹ ਦੂਸਰੀ ਸਾਈਡ ਆ ਪਾਰਕਿੰਗ ਵੱਲ, ਇਹ ਛੋਟਾ ਗੇਟ ਹੈ ਇੱਧਰ ਦੂਸਰੀ ਸਾਈਡ, ਇੱਧਰ ਕੋਈ ਪਾਰਕਿੰਗ ਨਹੀਂ ਹੈਗੀ ਗੱਡੀਆਂ ਦੀ। ਇਹ ਸਾਈਡ ਇਹ ਦੇਖੋ, ਇਹ ਗਲੀ ਆ, ਇੱਧਰੋਂ ਦਿਖਾਉਂਦੇ ਤੁਹਾਨੂੰ ਇਹ ਗਲੀ, ਇਹ ਵੀ ਇਹਦੇ ਵਿੱਚ ਵੀ ਬਹੁਤ ਘਰ ਨੇ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਨੇ। ਇਹ ਦੁਕਾਨਾਂ ਦੇ ਵਿੱਚ ਵੀ ਪਿੱਛੇ ਘਰ ਨੇ, ਅੱਗੇ ਦੁਕਾਨਾਂ ਕੱਢੀਆਂ ਹੋਈਆਂ ਨੇ, ਲੋਕਾਂ ਨੇ ਆਪਣਾ ਰੁਜ਼ਗਾਰ ਚਲਾਇਆ ਹੋਇਆ, ਚਲੋ ਚਲਾਉਣਾ ਵੀ ਹੈ ਖੈਰ ਹਰੇਕ ਨੇ। ਉਸ ਤੋਂ ਅੱਗੇ ਚੱਲਦੇ ਹਾਂ ਤਾਂ ਇੱਥੋਂ ਇਹ ਗਲੀ ਦੇ ਨਾਲ ਨਾਲ ਹੀ ਇੱਧਰੋਂ ਇੱਕ ਸਾਈਡ ਇਹ ਬਾਜ਼ਾਰ ਨੂੰ ਲੰਘ ਜਾਂਦੀ ਆ ਸਿੱਧੀ, ਅਤੇ ਅੱਗੇ ਫਿਰ ਜਾ ਕੇ ਹੁਣ ਮੇਨ ਐਂਟਰੀ ਆ ਜਾਣੀ ਆ ਗੁਰਦੁਆਰਾ ਸਾਹਿਬ ਦੀ, ਜਿੱਥੇ ਪਾਰਕਿੰਗ ਵੀ ਹੈ। ਪਾਰਕਿੰਗ ਇੱਥੇ ਬਾਹਰ ਵੀ ਹੈ, ਲੋਕ ਬਾਹਰ ਵੀ ਗੱਡੀਆਂ ਪਾਰਕ ਕਰ ਦਿੰਦੇ ਨੇ। ਅਸੀਂ ਤਾਂ ਖੈਰ ਬਾਹਰ ਹੀ ਪਾਰਕ ਕੀਤੀ ਸੀ ਗੱਡੀ, ਅਤੇ ਅੰਦਰ ਜਾ ਕੇ ਵੀ ਹੈਗੀ ਆ ਪਾਰਕਿੰਗ, ਪਾਰਕਿੰਗ ਲਈ ਜਗ੍ਹਾ ਹੈਗੀ ਆ ਕਾਫੀ।
ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ ਜਗ੍ਹਾ। ਇੱਥੇ ਵੀ ਪਾਰਕਿੰਗ ਹੈਗੀ, ਲੋਕ ਇੱਥੇ ਖੜ੍ਹਾ ਦਿੰਦੇ ਨੇ ਗੱਡੀਆਂ ਕਾਫੀ। ਅਸੀਂ ਵੀ ਇੱਥੇ ਹੀ ਲਗਾਈ ਹੋਈ ਆ, ਅੱਗੇ ਚੱਲ ਕੇ ਖੜ੍ਹੀ ਆ ਸਾਡੀ ਗੱਡੀ ਵੀ ਇੱਥੇ। ਉਹ ਸਾਹਮਣੇ ਦੁਕਾਨਾਂ ਅੱਜ ਸੰਡੇ ਕਰਕੇ ਬੰਦ ਸੀ, ਅਸੀਂ ਸੰਡੇ ਵਾਲੇ ਦਿਨ ਆਏ ਸੀ, ਤਾਂ ਕਰਕੇ ਇੱਥੇ ਦੁਕਾਨਾਂ 'ਚ ਕਾਫੀ ਬੰਦ ਸੀ। ਜਿਹੜੀਆਂ ਬਾਹਰ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਨੇ ਅੱਗੇ, ਉਹ ਅੱਜ ਸੰਡੇ ਕਰਕੇ ਬੰਦ ਨੇ ਜ਼ਿਆਦਾਤਰ ਦੁਕਾਨਾਂ। ਇੱਥੇ ਕਾਫੀ ਗੱਡੀਆਂ ਇੱਥੇ ਵੀ ਖੜ੍ਹੀਆਂ ਰਹਿੰਦੀਆਂ ਨੇ ਅਤੇ ਇੱਥੋਂ ਸਿੱਧਾ ਹੀ ਪਾਰਕਿੰਗ ਨੂੰ ਰਸਤਾ ਜਾਂਦਾ, ਜੇ ਅੰਦਰ ਪਾਰਕਿੰਗ ਕਰਨੀ ਹੋਵੇ। ਸਾਡੀ ਗੱਡੀ ਤਾਂ ਆਹ ਖੜ੍ਹੀ ਹੈ ਇੱਥੇ, ਅਤੇ ਉਸ ਤੋਂ ਅੱਗੇ ਪਾਰਕਿੰਗ ਦਾ ਰਸਤਾ ਸਿੱਧਾ ਅੰਦਰ ਪਾਰਕਿੰਗ ਲਈ ਜਾਂਦਾ। ਹਾਂਜੀ, ਹੁਣ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਦਾਸਤਾਨ ਏ ਸ਼ਹਾਦਤ। ਇਹ ਮੇਨ ਰੋਡ ਦੇ ਉੱਪਰ ਬਣੀ ਹੋਈ ਆ, ਜਿਹੜਾ ਇਹ ਮੇਨ ਰੋਡ ਮੋਰਿੰਡੇ ਅਤੇ ਰੋਪੜ ਨੂੰ ਲੰਘ ਗਿਆ ਇੱਧਰ ਨੂੰ ਇਹ ਰੋਡ, ਇੱਧਰੋਂ ਪਿੱਛੇ ਇਹ ਬੇਲੇ ਤੋਂ ਆਉਂਦਾ ਅਤੇ ਮੇਨ ਇਹ ਨਾਲ ਨਾਲ ਨਹਿਰ ਵੀ ਜਾਂਦੀ ਹੈ ਇਹਦੇ ਕਾਫੀ ਵੱਡੀ। ਨਹਿਰ ਦੇ ਨਾਲ ਨਾਲ ਕੰਢੇ 'ਤੇ ਬਣਾਈ ਗਈ ਹੈ ਇਹ ਯਾਦਗਾਰ, ਬਹੁਤ ਸੋਹਣਾ ਬਣਾਇਆ ਹੋਇਆ। ਇੱਥੇ ਪਾਰਕਿੰਗ ਹੈ ਇੱਕ ਸਾਈਡ 'ਤੇ, ਗੱਡੀਆਂ ਪਾਰਕ ਹੁੰਦੀਆਂ ਨੇ। ਗੱਡੀਆਂ ਦੀ ਪਾਰਕਿੰਗ ਦੀ ਪਰਚੀ ਜ਼ਰੂਰ ਲੱਗਦੀ ਹੈ ਪੈਸਿਆਂ ਦੀ, ਪਰ ਉਸ ਤੋਂ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਜਿਹੜੀ ਮੇਨ ਐਂਟਰੀ ਆਊਗੀ, ਜਿੱਥੇ ਆਧਾਰ ਕਾਰਡ ਹੋਵੇ ਜਾਂ ਕੋਈ ਵੀ ID proof ਹੋਵੇ, ਉਹ ਬਹੁਤ ਜ਼ਰੂਰੀ ਹੈ ਲਿਜਾਣਾ। ਇੱਥੇ ਕਿਸੇ ਵੀ ID proof ਤੋਂ ਬਿਨਾਂ ਐਂਟਰੀ ਨਹੀਂ ਹੁੰਦੀ। ਕੋਈ ਇੱਕ ID proof ਚਾਹੀਦਾ, ਚਾਹੇ ਆਧਾਰ ਕਾਰਡ ਹੋਵੇ, ਪੈਨ ਕਾਰਡ ਹੋਵੇ ਜਾਂ ਲਾਇਸੈਂਸ ਵਗੈਰਾ, ID proof ਹੋਣਾ ਜ਼ਰੂਰੀ ਆ, ਤਾਂ ਇੱਥੇ ਐਂਟਰੀ ਹੁੰਦੀ ਆ। ਅਤੇ ਅੱਗੇ ਚੱਲ ਕੇ ਤੁਹਾਨੂੰ ਐਂਟਰੀ ਦਾ ਵੀ ਦਿਖਾਉਂਦੇ ਹਾਂ ਜਿੱਥੇ ਐਂਟਰੀ ਹੁੰਦੀ ਹੈ। ਐਂਟਰੀ ਬਿਲਕੁਲ ਫ੍ਰੀ ਹੈ, ਇੱਥੇ ਕੋਈ ਪੈਸਾ ਨਹੀਂ ਲੱਗਦਾ। ਸਿਰਫ ਗੱਡੀ ਜਾਂ ਮੋਟਰਸਾਈਕਲ ਜੋ ਵੀ ਤੁਸੀਂ ਇੱਥੇ ਪਾਰਕ ਕਰਦੇ ਹੋ, ਸਿਰਫ ਉਹਦੇ ਪੈਸੇ ਨੇ, ਉਹ ਵੀ ਇੱਕ ਸਾਈਡ 'ਤੇ ਬਣਿਆ ਹੋਇਆ। ਬਾਕੀ ਜਿੰਨਾ ਵੀ ਏਰੀਆ ਬਣਿਆ ਹੋਇਆ ਦਾਸਤਾਨ ਏ ਸ਼ਹਾਦਤ, ਇੱਥੇ ਕੋਈ ਵੀ ਪੈਸਾ ਨਹੀਂ ਤੁਹਾਡਾ ਲੱਗਦਾ, 1 ਰੁਪਈਆ ਵੀ ਨਹੀਂ ਲੱਗਦਾ, ਬਿਲਕੁਲ ਫ੍ਰੀ 'ਚ ਤੁਸੀਂ ਦੇਖ ਸਕਦੇ ਹੋ। ਇੱਥੇ ਬਿਲਕੁਲ ਫ੍ਰੀ ਆ ਸਾਰਾ, ਪਰ ਦੇਖਣਾ ਜ਼ਰੂਰ ਚਾਹੀਦਾ ਇੱਥੇ, ਜਿਵੇਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਜ਼ਰੂਰ ਚਾਹੀਦਾ, ਕਿਉਂਕਿ ਚਲੋ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਇਤਿਹਾਸ ਬਾਰੇ ਕੁਛ ਪਤਾ ਵੀ ਹੈ, ਮੋਸਟਲੀ ਪਤਾ ਹੀ ਹੁੰਦਾ। ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ। ਇੱਥੇ ਅੰਦਰ ਨਾ ਹੁਣ ਪਹਿਲਾਂ ਇੱਥੇ ਮੇਨ ਐਂਟਰੀ ਆ, ਇਹ ਜਿਹੜਾ ਸਾਹਮਣੇ ਗੇਟ ਬਣਿਆ ਹੋਇਆ, ਇੱਥੇ ਆਧਾਰ ਕਾਰਡ ਦੇ ਕੇ ਜਾਂ ਪੈਨ ਕਾਰਡ ਜੋ ਵੀ ਦੇ ਕੇ ਐਂਟਰੀ ਹੁੰਦੀ ਹੈ। ਉਸ ਤੋਂ ਬਾਅਦ ਅੱਗੇ ਸਿਕਿਉਰਿਟੀ ਚੈੱਕ ਹੁੰਦੀ ਹੈ, ਮਸ਼ੀਨ ਲੱਗੀ ਹੋਈ ਆ ਵੀ ਅਸਲਾ ਵਗੈਰਾ ਨਾ ਕੋਈ ਅੰਦਰ ਲੈ ਕੇ ਜਾਵੇ। ਉਸ ਤੋਂ ਬਾਅਦ ਇਹ ਪਾਸ ਆ ਜਿਹੜਾ ਮਿਲਦਾ, ਜਿਹਦੀ ਮੈਂ ਤੁਹਾਨੂੰ ਫੋਟੋ ਦਿਖਾ ਰਿਹਾ। ਉਸ ਤੋਂ ਬਾਅਦ ਆਪਾਂ ਅੱਗੇ ਐਂਟਰ ਹੁੰਦੇ ਹਾਂ, ਇੱਥੋਂ ਐਂਟਰੀ ਕਰਵਾ ਕੇ, ਫ੍ਰੀ ਐਂਟਰੀ। ਉਸ ਤੋਂ ਬਾਅਦ ਅੱਗੇ ਤੁਹਾਨੂੰ ਬਿਲਡਿੰਗਸ ਦਿਖ ਰਹੀਆਂ ਨੇ, ਇਹ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਵੈਸੇ ਬਿਲਡਿੰਗਸ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇੱਥੇ ਤੁਸੀਂ ਦੇਖਦੇ ਹੋ ਇੱਕ ਸਾਈਡ ਖੰਡਾ ਵੀ ਬਣਿਆ ਹੋਇਆ ਅਤੇ ਸਾਹਮਣੇ ਉੱਧਰ ਇੱਕ ਸਾਈਡ ਘੋੜੇ ਵੀ ਬਣਾਏ ਹੋਏ ਨੇ। ਅਤੇ ਅੱਗੇ ਤੁਹਾਨੂੰ ਜੋ ਐਂਟਰੀ ਹੈ ਉਹ ਐਂਟਰੀ ਵੀ ਦਿਖਾਵਾਂਗੇ, ਜਿੱਥੋਂ ਅੱਗੇ ਗੈਲਰੀਆਂ ਦੀ ਐਂਟਰੀ ਹੁੰਦੀ ਹੈ। ਅਤੇ ਇੱਧਰ ਖੰਡਾ ਸਾਹਿਬ ਆ ਗਿਆ ਅਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਚੱਲ ਕੇ। ਕਾਫੀ ਏਰੀਏ ਦੇ ਵਿੱਚ ਬਣਾਈ ਹੋਈ ਆ।
ਮੇਰੀ ਤਾਂ ਸਭ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇੱਕ ਵਾਰ ਇਹ ਜ਼ਰੂਰ ਦਿਖਾਓ, ਕਿਉਂਕਿ ਇੱਥੇ ਇਤਿਹਾਸ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਜਾਂਦਾ। ਜਿਵੇਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਵਿਰਾਸਤ ਏ ਖਾਲਸਾ ਬਣਿਆ ਹੋਇਆ, ਐਵੇਂ ਉੱਥੇ ਫੋਟੋਆਂ ਲੱਗੀਆਂ ਹੋਈਆਂ ਨੇ ਨਾ, ਗੈਲਰੀਆਂ ਬਣੀਆਂ ਹੋਈਆਂ ਨੇ, ਉਹਦੇ ਵਿੱਚ ਦਿਖਾਇਆ ਜਾਂਦਾ। ਪਰ ਇੱਥੇ ਅਲੱਗ ਸਿਸਟਮ ਹੈ, ਇੱਥੇ ਬਹੁਤ ਸੋਹਣਾ ਸਿਸਟਮ ਲੱਗਿਆ ਮੈਨੂੰ। ਇੱਥੇ ਅੰਦਰ ਸਕਰੀਨਾਂ ਚੱਲਦੀਆਂ ਨੇ। ਬਾਕੀ ਤੁਹਾਨੂੰ ਹੁਣ ਮੇਨ ਐਂਟਰੀ, ਅੰਦਰਲੀ ਐਂਟਰੀ ਦਿਖਾਉਂਦੇ ਹਾਂ, ਜਿੱਥੇ ਕਾਊਂਟਰ ਵਗੈਰਾ ਲੱਗਿਆ ਹੋਇਆ ਦਾਸਤਾਨ ਏ ਸ਼ਹਾਦਤ। ਇੱਥੇ ਵੇਟਿੰਗ ਰੂਮ ਬਣਿਆ ਹੋਇਆ ਇਹ। ਇੱਥੇ 17-17 ਮਿੰਟ ਦੇ ਸ਼ੋਅ ਚੱਲਦੇ ਨੇ ਸਕਰੀਨਾਂ ਦੇ ਵਿੱਚ, ਬਹੁਤ ਸੋਹਣੀਆਂ ਸਕਰੀਨਾਂ ਨੇ। ਅਤੇ ਅੰਦਰ ਜਿਹੜੀਆਂ ਚੇਅਰਸ ਨੇ ਉਹ ਵੀ ਘੁੰਮਦੀਆਂ ਨੇ, ਘੁੰਮ ਘੁੰਮ ਕੇ ਦੇਖਦਾ ਬੰਦਾ, ਉਹਦੇ ਵਿੱਚ ਘੁੰਮਦੀਆਂ ਨੇ, ਬਹੁਤ ਸੋਹਣਾ ਸਿਸਟਮ ਲੱਗਦਾ। ਜਿਹੜੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ ਅੰਦਰ, ਉਹ ਇੱਕ ਇਸ ਟਾਈਪ ਦੀ ਸਕਰੀਨ ਹੈ, ਛੱਤ ਦੇ ਉੱਪਰ ਬਿਲਕੁਲ ਗੋਲ ਲੱਗੀ ਹੋਈ ਆ। ਉਹ ਇਹ ਵੀ ਕਹਿੰਦੇ ਸੀ, ਕਹਿੰਦੇ ਵੀ ਮਤਲਬ ਕਿ ਉਰੇ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਇਹੀ ਸਕਰੀਨ ਹੈ ਜਿਹੜੀ ਇੱਥੇ ਲੱਗੀ ਹੋਈ ਹੈ। ਸਿਨੇਮਾ ਵਗੈਰਾ 'ਚ ਜਿਵੇਂ ਲੱਗੀਆਂ ਹੁੰਦੀਆਂ ਨੇ, ਉਹ ਤਾਂ ਬਿਲਕੁਲ ਨੋਰਮਲ ਜਿਹੀਆਂ ਸਕਰੀਨਾਂ ਹੁੰਦੀਆਂ ਨੇ, ਕੁਛ ਵੀ ਨਹੀਂ ਹੁੰਦਾ। ਸਕਰੀਨ ਤਾਂ ਇੱਥੇ ਨੇ, ਜਿੰਨੀਆਂ ਵੀ ਸਕਰੀਨਾਂ ਲੱਗੀਆਂ ਸਾਰੀਆਂ ਦੇਖਣ ਵਾਲੀਆਂ ਨੇ। ਛੱਤ ਦੇ ਉੱਪਰ ਬਿਲਕੁਲ ਗੋਲਾਈ ਦੇ ਵਿੱਚ ਇੱਕ ਸਕਰੀਨ ਲੱਗੀ ਆ, ਸਟਾਰਟਿੰਗ ਪਹਿਲੀ ਗੈਲਰੀ ਹੈ। ਇੱਥੇ 17-17 ਮਿੰਟ ਦੀਆਂ, 17-17 ਮਿੰਟ ਦੇ ਸ਼ੋਅ ਲੱਗਦੇ ਨੇ, 2 ਘੰਟਿਆਂ ਦੇ ਵਿੱਚ ਸਾਰਾ ਇਤਿਹਾਸ ਦਿਖਾ ਦਿੰਦੇ ਨੇ। 11 ਗੈਲਰੀਆਂ ਚੱਲਦੀਆਂ ਨੇ, 17-17 ਮਿੰਟ ਲਗਾਉਂਦੇ ਨੇ ਇੱਥੇ। ਆਪਾਂ ਕੋਈ ਜ਼ਰੂਰੀ ਹੁੰਦਾ ਬੰਦਾ ਪਹਿਲਾਂ ਵੀ ਆ ਸਕਦਾ, ਜੇ ਕਿਸੇ ਨੂੰ ਕੋਈ ਤੇਜ਼ੀ ਹੁੰਦੀ ਹੈ, ਥੋੜ੍ਹਾ ਵੀ ਦੇਖ ਕੇ ਆ ਸਕਦਾ, ਹਾਫ ਦੇ ਵਿੱਚੋਂ ਵੀ ਆ ਸਕਦੇ ਹੋ ਅਤੇ ਪੂਰਾ ਵੀ ਦੇਖ ਕੇ ਆ ਸਕਦੇ ਹੋ। ਬਹੁਤ ਸੋਹਣਾ ਬਣਿਆ ਹੋਇਆ, ਪਰ ਦੇਖਣਾ ਜ਼ਰੂਰ ਚਾਹੀਦਾ। ਇਤਿਹਾਸ ਬਹੁਤ ਚੰਗੇ ਤਰੀਕੇ ਨਾਲ ਦਿਖਾਇਆ ਹੋਇਆ। ਆਪਾਂ ਜਦੋਂ ਇਤਿਹਾਸ ਦੇਖਦੇ ਹਾਂ ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਜਦੋਂ ਦੇਖਦੇ ਹਾਂ, ਜਦੋਂ ਸ਼ਹੀਦੀਆਂ ਦਾ ਆਉਂਦਾ। ਇਹਦੇ ਵਿੱਚ ਸਾਰਾ ਸ਼ੁਰੂ ਤੋਂ ਗੁਰੂ ਨਾਨਕ ਦੇਵ ਜੀ ਤੋਂ ਚੱਲ ਕੇ ਸਾਰੀਆਂ ਸ਼ਹਾਦਤਾਂ ਸਟਾਰਟਿੰਗ ਤੋਂ ਗੁਰੂ ਨਾਨਕ ਦੇਵ ਜੀ ਤੋਂ ਚੱਲ ਕੇ ਦਿਖਾਉਂਦੇ ਨੇ, ਜਿਵੇਂ ਉਹਨਾਂ ਦਾ ਜਨਮ ਹੋਇਆ ਸੀ, ਉਸ ਤੋਂ ਅੱਗੇ ਫਿਰ ਸ਼ਹਾਦਤਾਂ ਤੱਕ ਸਾਰਾ ਦਿਖਾਉਂਦੇ ਨੇ। ਜਿਨ੍ਹਾਂ ਜਿਨ੍ਹਾਂ ਦੇ ਗੁਰੂਆਂ ਦੇ ਜਿਵੇਂ ਜਨਮ ਹੋਏ ਉਹ ਵੀ ਦਿਖਾਉਂਦੇ ਨੇ ਅਤੇ ਅੱਗੇ ਸ਼ਹਾਦਤਾਂ ਵੀ ਕਿਵੇਂ ਕਿਵੇਂ ਹੋਈਆਂ ਸਾਰੇ ਗੁਰੂਆਂ ਦੀਆਂ। ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਆਉਂਦੀ ਹੈ ਇਹਦੇ ਨਾਲ, ਇਕੱਲੀ ਇਕੱਲੀ ਚੀਜ਼ ਦਿਖਾਉਂਦੇ ਨੇ ਵੀ ਕਿਵੇਂ ਕਿਵੇਂ ਸ਼ਹਾਦਤ ਹੋਈ ਆ। ਅਤੇ ਜਦੋਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਆਉਂਦੀਆਂ ਨੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਹੋਊ ਜਿਹਦੇ ਅੱਖਾਂ 'ਚ ਪਾਣੀ ਨਾ ਆਵੇ। ਅਤੇ ਇੱਕ ਉਦੋਂ ਜਜ਼ਬਾ ਜਿਹਾ ਵੀ ਬੜਾ ਆਉਂਦਾ ਜਦੋਂ ਨਾਲ ਨਾਲ ਮਿਊਜ਼ਿਕ ਵੀ ਚੱਲਦਾ ਅੰਦਰ। ਅਤੇ ਇਹ ਜੋ ਸਾਹਮਣੇ ਨੇ, ਇਹ ਹੈਗੀਆਂ ਨੇ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ, ਜਿਹੜੇ ਇੱਥੇ ਸ਼ਹੀਦ ਹੋਏ ਹੋਏ ਨੇ। ਹੋਰ ਵੀ ਕਾਫੀ ਸ਼ਹੀਦ ਨੇ, ਉਹ ਸਾਰੀਆਂ ਇੱਥੇ ਯਾਦਗਾਰਾਂ ਬਣੀਆਂ ਹੋਈਆਂ ਨੇ, ਨਾਮ ਲਿਖੇ ਹੋਏ ਨੇ ਸ਼ਹੀਦਾਂ ਦੇ ਨਾਲ, ਕਾਫੀ ਜਗ੍ਹਾ 'ਚ ਬਣਿਆ ਹੋਇਆ। ਅਤੇ ਮੈਂ ਗੱਲ ਕਰ ਰਿਹਾ ਸੀ ਗੈਲਰੀਆਂ ਦੇ ਵਿੱਚ ਹੀ ਉਹ ਚੱਲਦੇ ਨੇ ਸ਼ੋਅ। ਉਹ ਸ਼ੋਅ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਤਾਂ ਜਿਹੜੇ ਸਾਹਿਬਜ਼ਾਦਿਆਂ ਦਾ ਜਦੋਂ ਸ਼ਹਾਦਤ ਦਾ ਟਾਈਮ ਆਉਂਦਾ, ਉਹਦੇ ਵਿੱਚ ਦਿਖਾਉਂਦੇ ਨੇ। ਸਭ ਤੋਂ ਪਹਿਲਾਂ ਜਿਵੇਂ ਬਾਬਾ ਅਜੀਤ ਸਿੰਘ ਜੀ ਆਉਂਦੇ ਨੇ, ਉਹਨਾਂ ਦੀ ਐਂਟਰੀ 'ਤੇ ਬੜਾ ਸੋਹਣਾ ਮਿਊਜ਼ਿਕ ਚੱਲਦਾ, ਨਾਲ ਨਾਲ ਮਿਊਜ਼ਿਕ ਵੀ ਚੱਲਦੇ ਨੇ। ਅਤੇ ਉਹ ਘੋੜਾ ਲੈ ਕੇ ਆਉਂਦੇ ਨੇ ਜਦੋਂ ਹੈ ਨਾ ਸ਼ਹਾਦਤ ਲਈ, ਅਤੇ ਜੰਗ ਵੀ ਕਰਦੇ ਨੇ, ਕਾਫੀ ਯੁੱਧ ਸਾਰਾ ਦਿਖਾਇਆ ਜਾਂਦਾ, ਬਹੁਤ ਸੋਹਣਾ। ਬਾਕੀ ਦੇਖ ਕੇ ਹੀ ਪਤਾ ਲੱਗਦਾ, ਦੱਸਣ ਦੇ ਵਿੱਚ ਤਾਂ ਬੰਦਾ ਉਨੇ ਵਧੀਆ ਤਰੀਕੇ ਨਾਲ ਦੱਸ ਨਹੀਂ ਸਕਦਾ, ਦੱਸਣਾ ਵੀ ਨਹੀਂ ਚਾਹੀਦਾ ਖੈਰ ਪੂਰਾ ਪ੍ਰੋਪਰ ਤਾਂ ਅੰਦਰ ਦੇਖ ਕੇ ਪਤਾ ਚੱਲਦਾ। ਜਿਹੜਾ ਵੀ ਵੀਰ ਦੇਖ ਕੇ ਆਊਗਾ ਨਾ ਤਾਂ ਆ ਕੇ ਵਾਕਿਆ ਹੀ ਕਹੂਗਾ ਵੀ ਹਾਂ, ਅਸੀਂ ਹੋਰ ਜਿੱਥੇ ਵੀ ਜਿੰਨੀਆਂ ਵੀ ਜਗ੍ਹਾ ਘੁੰਮ ਲਈਆਂ ਤਾਂ ਬਸ ਆਹ ਜਗ੍ਹਾ ਦੇਖ ਕੇ ਆਨੰਦ ਆ ਗਿਆ, ਬਹੁਤ ਸੋਹਣੀ ਬਣੀ ਹੋਈ ਆ। ਅੰਦਰੋਂ ਗੈਲਰੀਆਂ ਦੇ ਵਿੱਚ ਜੋ ਦਿਖਾਇਆ ਜਾਂਦਾ ਇਤਿਹਾਸ, ਬਹੁਤ ਸੋਹਣੇ ਤਰੀਕੇ ਨਾਲ ਫਿਲਮਾਇਆ ਗਿਆ ਇਤਿਹਾਸ ਹੈ।
ਸ਼ੋਅ ਚੱਲਦੇ ਨੇ, ਜਿਵੇਂ ਆਪਾਂ ਸਿਨੇਮਾਜ਼ ਵਗੈਰਾ 'ਚ ਦੇਖਦੇ ਹਾਂ, ਫਿਲਮਾਂ ਵੀ ਦੇਖਣ ਜਾਂਦੇ ਹਾਂ, ਤਾਂ ਉਹਨਾਂ ਟਾਈਮ ਕੱਢ ਕੇ ਇੱਧਰ ਨੂੰ ਆਇਆ ਜਾਵੇ, ਇਤਿਹਾਸ ਬਾਰੇ ਬੱਚਿਆਂ ਨੂੰ ਵੀ ਜਾਣੂ ਕਰਵਾਇਆ ਜਾਵੇ, ਬਹੁਤ ਵਧੀਆ ਲੱਗਦਾ। ਕਈ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਜਿਹੜੀਆਂ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ, ਉਹ ਇੱਥੇ ਆ ਕੇ ਪਤਾ ਚੱਲਦੀਆਂ ਨੇ ਇਤਿਹਾਸ ਦੇਖ ਕੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਵੱਡਿਆਂ ਨੂੰ ਵੀ ਸਾਰਾ ਇਤਿਹਾਸ ਹੀ ਪਤਾ ਹੋਵੇ। ਇੱਥੇ ਵੀ ਮਿਊਜ਼ਿਕ ਚੱਲਦਾ ਨਾਲ ਨਾਲ, ਖੰਡਾ ਸਾਹਿਬ ਦੇ ਆਲੇ ਦੁਆਲੇ ਫੁਹਾਰੇ ਚੱਲਦੇ ਨੇ, ਫੁਹਾਰੇ ਚੱਲਦੇ ਨੇ ਅਤੇ ਨਾਲ ਮਿਊਜ਼ਿਕ ਵੀ ਚੱਲਦਾ। ਇਹ ਵੀ ਬਹੁਤ ਮਨਮੋਹਕ ਜਿਹਾ ਦ੍ਰਿਸ਼ ਹੁੰਦਾ, ਇਹ ਵੀ ਤੁਸੀਂ ਦੇਖਿਓ ਆ ਕੇ ਜ਼ਰੂਰ। ਬਾਕੀ ਅੰਦਰਲਾ ਤਾਂ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਉਹ ਤਾਂ ਕਾਬਲੇ ਤਾਰੀਫ ਕੰਮ ਆ। ਇਹ ਜਿਹੜੀ ਵੀ ਸਰਕਾਰ ਨੇ ਬਣਾਇਆ, ਮੇਰੇ ਖਿਆਲ 'ਚ ਇਹ ਬਣਾਇਆ ਹੋਊਗਾ ਕਾਂਗਰਸ ਸਰਕਾਰ ਨੇ ਉਸ ਟਾਈਮ 'ਚ। ਜਿਹੜਾ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਸੀ, ਉਹ ਅਕਾਲੀ ਸਰਕਾਰ ਨੇ ਬਣਾਇਆ ਸੀ। ਜਿਹੜੀ ਵੀ ਸਰਕਾਰ ਬਣਾਉਂਦੀ ਹੈ ਤਾਂ ਬਹੁਤ ਸ਼ਲਾਘਾਯੋਗ ਕੰਮ ਨੇ ਇਹ, ਜਿਹੜੇ ਇਸ ਟਾਈਪ ਦੇ ਕੰਮ ਕਰਦੇ ਨੇ, ਤਾਂ ਉਹ ਕੋਈ ਵੀ ਸਰਕਾਰ ਹੈ ਉਹ ਸਲਾਹੁਣ ਯੋਗ ਬਣਦੀ ਹੈ, ਜਿਹੜੀ ਇੰਨਾ ਵਧੀਆ ਇਤਿਹਾਸ ਇਸ ਤਰੀਕੇ ਨਾਲ ਦਿਖਾਉਂਦੀ ਹੈ। ਹੁਣ ਵੀ ਚਲੋ ਜਿਹੜੀ ਵੀ ਸਰਕਾਰ ਆ ਉਹ ਵੀ ਇਹਨੂੰ ਅੱਗੇ ਚਲਾ ਰਹੀ ਹੈ, ਸੈਰ ਸਪਾਟਾ ਵਿਭਾਗ ਆ ਜਿਹੜਾ ਇਹਨੂੰ ਉਹ ਚਲਾਉਂਦਾ। ਜਿਹੜੇ ਵੀ ਹੁਣ ਦੇ ਕੈਬਨਿਟ ਮੰਤਰੀ ਨੇ, ਚਾਹੇ ਉਹ ਗਗਨ ਅਨਮੋਲ ਮਾਨ ਹੋਣ ਜਾਂ ਕੋਈ ਵੀ ਆ, ਤਾਂ ਸੈਰ ਸਪਾਟਾ ਮੰਤਰੀ ਇਹਨਾਂ ਨੂੰ ਇਹ ਵਿਭਾਗ ਨੂੰ ਚਲਾਉਂਦੇ ਨੇ। ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਉਪਰਾਲਾ। ਇਹ ਮੇਨ ਰੋਡ ਤੋਂ ਆ, ਇੱਥੇ ਸਾਰੀ ਲੋਕੇਸ਼ਨ ਵੀ ਬਹੁਤ ਸੋਹਣੀ ਲੱਗਦੀ ਹੈ ਦੇਖਣ ਨੂੰ। ਸਾਹਮਣੇ ਨਹਿਰ ਚੱਲਦੀ ਆ, ਕਾਫੀ ਵੱਡੀ ਆ। ਇਹ ਮੇਨ ਰੋਡ ਆ ਜਾਂਦਾ ਅਤੇ ਮੇਨ ਰੋਡ ਦੇ।